ਅੱਜ ਮਤਲਬ ਵੀ ਇਸ ਸੰਸਥਾ 'ਚ ਅਸੀਂ ਵੀ ਕਿਸੇ ਸੰਸਥਾ ਤੋਂ ਮਤਲਬ ਸਿੱਖਿਆ ਲੈ ਕੇ ਇਸ ਮੁਕਾਮ ਤੇ ਪਹੁੰਚੇ ਆ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਮੈਂ ਸਿੱਖਿਆ ਲੈ ਕੇ, ਮੇਰੇ ਮਾਪੇ ਅਨਪੜ੍ਹ ਬਿਲਕੁਲ, ਬਜ਼ੁਰਗ, ਖੇਤੀਬਾੜੀ ਕਰਦੇ ਸਨ ਬਿਲਕੁਲ, ਦੋਨੇ ਮਦਰ ਤੇ ਫਾਦਰ ਅਨਪੜ੍ਹ ਸਨ। ਮੈਂ ਬੜੇ ਨਿਚਲੇ ਲੈਵਲ ਤੋਂ ਸਿੱਖਿਆ ਲੈ ਕੇ, ਮਿਹਨਤ ਕਰਕੇ ਪਰਮਾਤਮਾ ਨੇ ਇਸ ਮੁਕਾਮ ਤੇ ਪਹੁੰਚਾਇਆ। ਮੈਂ ਬੱਚਿਆਂ ਨੂੰ ਇਹੀ ਸਿੱਖਿਆ ਦਿਆਂਗਾ ਵੀ ਵੇਖੋ ਹੈਗਾ। ਦੂਸਰਾ, ਤੁਹਾਨੂੰ ਜਨਮ ਦੇਣ ਵਾਲਾ ਤੁਹਾਡਾ ਮਾਂ-ਬਾਪ ਆ। ਮਾਂ-ਬਾਪ ਆਪਦੇ ਬੱਚਿਆਂ ਨੂੰ ਜਦੋਂ ਜਨਮ ਦਿੰਦਾ ਨਾ, ਉਹ ਆਪਣੇ ਪਰਪਜ਼ ਲਈ ਜਨਮ ਦਿੰਦਾ ਵੀ ਬੱਚੇ ਹੋਣਗੇ, ਪੜ੍ਹ ਲਿਖ ਕੇ ਚੰਗੇ ਮੁਕਾਮ ਤੇ ਪਹੁੰਚਣਗੇ, ਸਾਨੂੰ ਬੁਢਾਪੇ ਵੇਲੇ ਸਾਨੂੰ ਜ਼ਿੰਦਗੀ 'ਚ ਸਾਨੂੰ ਸੁੱਖ ਦੇਣਗੇ, ਕੰਮ ਆਉਣਗੇ ਆਉਣ ਵਾਲੀ ਪੀੜ੍ਹੀ। ਇਹ ਪਾਣੀ ਚਾਹੀਦਾ ਤੇ ਮਤਲਬ ਵੀ ਅਨਾਜ ਚਾਹੀਦਾ। ਜੋ ਤਿੰਨ ਲੋੜਾਂ ਨੇ ਬੇਸਿਕ ਇਨਸਾਨ ਵਾਸਤੇ, ਬੇਸਿਕ ਤਿੰਨ ਲੋੜਾਂ ਨੇ। ਪੰਜਾਬ 'ਚ ਤਿੰਨੇ ਲੋੜਾਂ ਮਤਲਬ ਵੀ ਲੋੜ ਤੋਂ ਵਧੀਆ ਮਿਲਦੀਆਂ ਨੇ। ਪ੍ਰਦੂਸ਼ਣ, ਪੀਣ ਲਈ ਪਾਣੀ ਦੀ ਕੋਈ ਕਮੀ ਨਹੀਂ ਪੰਜਾਬ 'ਚ, ਅਨਾਜ ਦੀ ਵੀ ਕੋਈ ਕਮੀ ਨਹੀਂ। ਪਰਮਾਤਮਾ ਦਾ ਅੱਜ ਤੱਕ ਇਤਿਹਾਸ ਹੈ ਪੰਜਾਬ ਦਾ, ਜਿੱਥੇ ਮਤਲਬ ਵੀ ਕਦੀ ਵੀ ਰਿਹਾ ਤੇ ਇੱਕ ਮਾਂ-ਬਾਪ ਹੈ ਜਿਹੜਾ ਬੱਚਿਆਂ ਦਾ ਬਿਨਾਂ ਕਿਸੇ ਲਾਲਚ ਲੋਭ ਤੋਂ ਫ੍ਰੀ, ਮਤਲਬ ਕਿਸੇ ਲਾਲਚ ਲੋਭ ਤੋਂ ਸਾਰੀ ਉਮਰ ਚੰਗਾ ਸੋਚਦਾ। ਜੇ ਟੀਚਰ ਆਖਰੀ ਸਾਹ ਤੱਕ ਕਹੂਗਾ ਮੇਰੇ ਬੱਚੇ ਵੀ ਮਿਹਨਤ ਕਰਕੇ ਕਿਤੇ ਚੰਗੇ ਮੁਕਾਮ ਤੇ ਪਹੁੰਚਣ, ਤੇ ਇੱਕ ਮਾਂ-ਬਾਪ ਆ, ਮਾਂ-ਬਾਪ ਵੀ ਕਦੀ ਵੀ ਮਤਲਬ ਕਿਸੇ ਲਾਲਚ ਲੋਭ ਤੋਂ, ਬਿਨਾਂ ਕਿਸੇ ਮਤਲਬ ਮਿਹਨਤ ਤੋਂ, ਰੋਜ਼ਾਨੇ ਤੋਂ ਬੱਚਿਆਂ ਦੇ ਭਵਿੱਖ ਬਾਰੇ ਸੋਚਦੇ। ਇਸ ਕਰਕੇ ਟੀਚਰ ਦਾ ਵੀ ਕਹਿਣਾ ਮੰਨੋ ਤੇ ਮਾਂ-ਬਾਪ ਦਾ ਵੀ ਜ਼ਰੂਰ ਕਹਿਣਾ ਮੰਨੋ, ਮਾਂ-ਬਾਪ ਦੇ ਆਗਿਆਕਾਰ ਵੀ ਬਣੋ। ਉਹਨਾਂ ਦੇ ਮਤਲਬ ਜੋ ਉਹਨਾਂ ਦੇ ਕਦੀ ਵੀ, ਜਿਸ ਬੱਚੇ ਨੇ ਆਪਦੀ ਮਾਂ-ਬਾਪ ਦੀ ਸੇਵਾ ਕੀਤੀ, ਉਹਨੂੰ ਜ਼ਿੰਦਗੀ 'ਚ ਕਦੀ ਪ੍ਰੋਬਲਮ ਨਹੀਂ ਹੁੰਦੀ। ਅਸੀਂ ਇਤਿਹਾਸ ਵਿੱਚ ਵੀ 35 ਸਾਲ ਨੌਕਰੀ ਕਰ ਲਈ। ਸਭ ਤੋਂ ਮਹਿਕਮਾ ਪੁਲਿਸ ਦਾ ਆਮ ਗਿਣਿਆ ਜਾਂਦਾ ਵੀ ਪੁਲਿਸ ਦਾ ਮਹਿਕਮਾ ਬਹੁਤ ਮਾੜਾ ਹੈ, ਪਰ ਪੁਲਿਸ ਦਾ ਇੱਕ ਮਹਿਕਮਾ ਇਹ ਵੀ ਅਸੀਂ ਵੀ ਦੇਖਿਆ, ਜੇ ਬੰਦਾ ਰੱਬ ਤੋਂ ਬਾਅਦ ਦੂਜੇ ਨੰਬਰ ਤੇ ਪੁਲਿਸ ਦਾ ਮਹਿਕਮਾ ਆਉਂਦਾ ਹੈ। ਜੇ ਬੰਦਾ ਇਮਾਨਦਾਰੀ ਨਾਲ ਕੰਮ ਕਰੇ ਨਾ, ਪੁਲਿਸ 'ਚ ਇਮਾਨਦਾਰੀ ਨਾਲ ਕੰਮ ਕਰੇ, ਕਿਸੇ ਗੁਰਦੁਆਰੇ, ਮੰਦਰ, ਕਿਸੇ ਮਸਜਿਦ 'ਚ ਜਾਣ ਦੀ ਲੋੜ ਨਹੀਂ, ਕਿਧਰੇ ਗੁਰਦੁਆਰੇ ਜੂਠੇ ਮਤਲਬ ਭਾਂਡੇ ਮਾਂਜਣ ਦੀ ਲੋੜ ਨਹੀਂ। ਮਤਲਬ ਇਮਾਨਦਾਰੀ ਨਾਲ ਕੰਮ ਕਰੇ, ਸਭ ਤੋਂ ਵੱਧ ਮੌਕਾ ਮਿਲਦਾ ਪੁਲਿਸ 'ਚ ਕੰਮ ਕਰਨ ਦਾ ਤੇ ਨਿਆਂ ਦੇਣ ਦਾ, ਭਲਾ ਕਰਨ ਦਾ। ਤੇ ਮਤਲਬ ਵੀ ਜੇ ਬੰਦਾ ਚਾਹੇ ਤੇ ਕੋਰਟ ਮਤਲਬ 1 ਮਿੰਟ 'ਚ ਨਿਆਂ ਦੇ ਸਕਦਾ ਪੁਲਿਸ 'ਚ। ਇਸ ਕਰਕੇ ਵੀ ਪੁਲਿਸ ਵੇਖੋ ਲਾਈਫ ਕੋਈ ਨਹੀਂ ਹੈਗੀ, ਪਰ ਮੌਕਾ ਬੜਾ ਮਿਲਦਾ ਨਿਆਂ ਕਰਨ ਦਾ। ਤੇ ਕੋਸ਼ਿਸ਼ ਕਰੀਦੀ ਵੀ ਨਿਆਂ ਕਰੀ ਵੀ ਨਿਆਂ ਦਿੱਤਾ ਜਾਵੇ। ਮੈਂ ਬੱਚਿਆਂ ਨੂੰ ਦੁਬਾਰਾ ਇਹ ਕਹਿਣਾ ਚਾਹੁੰਦਾ ਵੀ ਸਖਤ ਮਿਹਨਤ, ਜਲਦੀ ਉੱਠਣਾ, ਸਖਤ ਮਿਹਨਤ। ਜਦੋਂ ਤੁਸੀਂ ਸਖਤ ਮਿਹਨਤ ਕਰੋਗੇ ਤੇ ਪਰਮਾਤਮਾ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਜ਼ਰੂਰ ਦੇਵੇਗਾ। ਬਾਕੀ ਜ਼ਿੰਦਗੀ 'ਚ ਜਦੋਂ ਤੁਸੀਂ ਜਨਮ ਲੈ ਲਿਆ, ਆਖਰੀ ਸਾਹ ਤੱਕ ਮਤਲਬ ਵੀ ਕੋਈ ਨਾ ਕੋਈ ਚੰਗਾ ਲੱਗਾ। ਮੈਂ ਅੱਜ ਵੀ ਨੋਟਸ ਬਣਾਉਣਾ, ਅੱਜ ਵੀ ਮੇਰੇ ਕੋਲ, ਮੈਂ ਪੜ੍ਹਨ ਤੋਂ ਇਲਾਵਾ ਮਤਲਬ ਵੀ ਜੋਬ ਦੇ ਵਿੱਚ ਅੱਜ ਵੀ ਨੋਟਸ ਬਣਾਉਣਾ। ਜਿਹੜੀ ਚੰਗੀ ਚੀਜ਼ ਮਿਲਦੀ ਹੈ, ਅਖਬਾਰ 'ਚ ਮਿਲਦੀ, ਕਿਤੇ ਪ੍ਰੈਸ 'ਚ ਮਿਲ ਗਈ, WhatsApp ਤੇ ਆ ਗਈ, ਕਿਤੇ ਸੋਸ਼ਲ ਮੀਡੀਆ ਤੇ ਆ ਗਿਆ, ਉਹਨੂੰ ਮੈਂ ਨੋਟ ਕਰਕੇ ਰੱਖ ਲੈਂਦਾ ਵੀ ਆਪਦੇ ਮੈਨੂੰ ਵੀ ਕੰਮ ਆਏ, ਆਪਦੇ ਆਉਣ ਵਾਲੇ ਬੱਚਿਆਂ ਨੂੰ ਵੀ ਕੰਮ ਆਏ, ਤੇ ਉਦੋਂ ਸਿੱਖਣ ਲਈ ਵੀ ਬਹੁਤ ਕੁਝ ਮਿਲਦਾ, ਤੋਂ ਜਦੋਂ ਮਰਜ਼ੀ ਆਪਦੀ ਯਾਦਦਾਸ਼ਤ ਤਾਜ਼ੀ ਕਰ ਲਓ। ਇਸ ਕਰਕੇ ਦੁਬਾਰਾ ਫੇਰ ਬੇਨਤੀ ਵੀ ਸਖਤ ਮਿਹਨਤ, ਇਮਾਨਦਾਰੀ ਨਾਲ, ਨੇਕ ਨੀਤੀ ਨਾਲ ਕੰਮ ਕਰੋ, ਪਰਮਾਤਮਾ ਮਦਦ ਤੁਹਾਡੀ ਜ਼ਰੂਰ ਕਰਦਾ ਹੈਗਾ।
ਤੇ ਆਪਦੇ ਮਾਂ-ਬਾਪ ਦਾ ਕਹਿਣਾ ਮੰਨੋ। ਅੱਜ ਦਾ ਸਮਾਜ ਇਹ ਵੀ ਵੇਖੋ, ਪਰਮਾਤਮਾ ਨੂੰ ਬੱਚੇ ਨਾ ਗਲਤ ਰਸਤਿਆਂ 'ਚ। ਅਸਲ ਮੁੱਦਾ ਰੁਜ਼ਗਾਰ ਦਾ ਹੈ। ਅਸਲ ਮੁੱਦਾ ਜਿਹੜਾ ਹੈਗਾ ਰੁਜ਼ਗਾਰ ਦਾ, ਵੀ ਬੱਚਿਆਂ ਨੂੰ ਰੁਜ਼ਗਾਰ ਚਾਹੀਦਾ ਹੈ। ਪੰਜਾਬ 'ਚ ਸਭ ਤੋਂ ਰੌਲਾ ਪੈਂਦਾ ਨਸ਼ਿਆਂ ਦਾ। ਨਸ਼ਾ ਇੱਕ ਐਸਾ ਜ਼ਹਿਰ ਹੈ ਜਿਹਨੂੰ ਅਸੀਂ ਇਨਸਾਨ ਮੁੱਲ ਲੈ ਖਾਂਦਾ। ਜਦੋਂ ਪਰਮਾਤਮਾ ਸਾਨੂੰ ਪੀਣ ਲਈ ਪਾਣੀ, ਹਵਾ, ਖਾਣਾ ਪੰਜਾਬ 'ਚ ਮੋਸਟਲੀ ਫ੍ਰੀ ਮਿਲਦਾ ਹੈ। ਇੱਕ ਭਾਰਤ ਦੇਸ਼ ਐਸਾ ਹੈ ਜਾਂ ਪੰਜਾਬ ਜਿੱਥੇ ਸਭ ਤੋਂ ਸਸਤਾ ਖਾਣਾ ਹੈ, ਸਭ ਤੋਂ ਸਸਤਾ ਮਕਾਨ ਹੈ, ਸਭ ਤੋਂ ਸਸਤਾ ਮੈਡੀਕਲ ਹੈ, ਸਭ ਤੋਂ ਸਸਤਾ ਕੱਪੜਾ, ਸਭ ਤੋਂ ਸਸਤੀ ਟਰਾਂਸਪੋਰਟ ਹੈ। ਜੋ ਜ਼ਿੰਦਗੀ ਦੀਆਂ ਬੇਸਿਕ ਲੋੜਾਂ ਨੇ ਬਾਹਰਲੇ ਦੇਸ਼ਾਂ ਨਾਲੋਂ ਸਾਰੀਆਂ ਇੱਥੇ ਸਸਤੀਆਂ ਨੇ। ਸਾਰਿਆਂ ਦੇ ਰਿਸ਼ਤੇਦਾਰ ਬਾਹਰ ਕੈਨੇਡਾ, ਅਮਰੀਕਾ ਗਏ ਹੋਣਗੇ, ਤੁਸੀਂ ਹਿਸਾਬ ਲਾ ਲਓ, ਸਾਰਿਆਂ ਨੂੰ ਪੁੱਛੋ, ਸਾਰੀ ਜ਼ਿੰਦਗੀ ਬੰਦੇ ਤੋਂ ਮਕਾਨ ਨਹੀਂ ਬਣਦਾ। ਅੱਜ ਦੇ ਸਮੇਂ 'ਚ ਘੱਟੋ ਘੱਟ 5 ਕਰੋੜ, 10 ਕਰੋੜ ਦਾ ਮਕਾਨ ਹੈ, ਬੰਦਾ ਸਾਰੀ ਉਮਰ ਕਿਸ਼ਤਾਂ ਲਾਹੁੰਦਾ ਮਰ ਜਾਂਦਾ। ਇੱਥੇ ਮਤਲਬ ਵੀ ਸਾਰਿਆਂ ਕੋਲ ਮਕਾਨ ਹੈਗਾ, ਕਿਸੇ ਨੂੰ ਕੋਈ ਮਤਲਬ ਮੋਸਟਲੀ ਕਿਸੇ ਨੂੰ ਕੋਈ ਟੈਨਸ਼ਨ ਕੋਈ ਨਹੀਂ ਹੈਗੀ ਵੀ ਇਹ ਗੁਰੂ ਪੀਰਾਂ ਦੀ ਧਰਤੀ ਹੈਗੀ, ਪਰਮਾਤਮਾ ਨੇ ਇੱਥੇ ਬੜੀ ਦੇਣ ਹੈ ਹਰੇਕ ਤਰ੍ਹਾਂ ਦੀ। ਪਰਮਾਤਮਾ ਮਤਲਬ ਅੰਗ ਸੰਗ ਸਹਾਈ ਹੁੰਦਾ, ਬੰਦਾ ਨੇਕ ਨੀਅਤੀ ਨਾਲ ਮਿਹਨਤ ਕਰੇ ਤੇ ਕਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ। ਬਾਜ਼ਾਰ ਦੁਬਾਰਾ ਫੇਰ ਵੀ ਕੋਈ ਵੀ ਆਖਰੀ ਵਾਰੀ ਮੈਂ ਇਹ ਕਹਿਣਾ ਚਾਹੁੰਦਾ, ਕੋਈ ਗਲਤ ਬੋਲੇਗਾ ਤਾਂ ਮਾਫੀ ਚਾਹੁੰਦਾ, ਵੀ ਸਖਤ ਮਿਹਨਤ, ਰੱਬ ਦਾ ਨਾਮ ਲੈਣਾ ਤੇ ਮਾਂ-ਬਾਪ ਦੀ ਕਦਰ ਕਰਨੀ। ਜਿਸ ਇਨਸਾਨ ਨੇ ਕਦਰ ਕੀਤੀ, ਉਹਨੂੰ ਕਦੀ ਵੀ ਮਤਲਬ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਮੇਰੀਆਂ ਬੱਚੀਆਂ ਬੈਠੀਆਂ ਨੇ, ਮਤਲਬ ਸਾਡੇ ਕੋਲ ਰੋਜ਼ ਦੇ ਚਾਰ ਚਾਰ ਪੰਜ ਪੰਜ ਕੇਸ ਆਉਂਦੇ ਆ। ਆਪਦਾ ਜੀਵਨ ਸਾਥੀ ਚੁਣਨਾ, ਮੇਰੀ ਗੱਲ ਦਾ ਬੁਰਾ ਨਾ ਮਨਾਇਆ ਜੇ, ਆਪਦੇ ਮਾਂ-ਬਾਪ ਨਾਲ ਸਲਾਹ ਕਰਕੇ ਚੰਗਾ ਚੁਣਨਾ, ਜਿਹੜਾ ਆਉਣ ਵਾਲਾ ਤੁਹਾਡਾ ਸਾਰੀ ਲਾਈਫ, ਅਸਲ ਲਾਈਫ ਉਹ ਹੁੰਦੀ ਹੈਗੀ। ਮਤਲਬ ਥੋੜਾ ਜਿਹਾ ਗਲਤ ਸਟੈਪ ਨਹੀਂ ਲੈਣਾ ਹੈਗਾ, ਇਹ ਉਮਰ ਇਹੋ ਜਿਹੀ ਹੁੰਦੀ ਹੈ। ਹਰੇਕ ਕੰਮ 'ਚ ਆਪਦੀ ਮਾਂ-ਬਾਪ ਦੀ ਸਲਾਹ ਲਓ। ਮਾਂ-ਬਾਪ ਐਸੇ ਆ ਜਿਹੜੇ ਕਦੀ ਵੀ ਬੱਚਿਆਂ ਦਾ ਮਾੜਾ ਨਹੀਂ, ਜ਼ਿੰਦਗੀ ਚੰਗਾ ਸੋਚਦੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਹਿੰਦ।